ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Diljit Dosanjh, ਗਲੋਬਲ ਸਟਾਰ Diljit Dosanjh, ਕਿਉਂਕਿ Diljit Dosanjh ਨੇ ਆਪਣਾ ਜਿਹੜਾ ਇੱਕ ਮੁਕਾਮ ਹਾਸਲ ਕੀਤਾ ਹੈ, ਸਾਰੇ punjabi ਉਹਨਾਂ ਤੇ ਮਾਣ ਕਰਦੇ ਨੇ। Diljit Dosanjh ਨੇ ਇੱਕ ਵਾਰ ਫਿਰ diluminati tour ਜਿਹੜਾ ਆ, ਉਹਦਾ ਜਿਹੜਾ ਸੈਕਿੰਡ ਪਾਰਟ ਸ਼ੁਰੂ ਹੋਇਆ ਹੈ ਤੇ ਟੋਰਾਂਟੋ ਸਟੇਡੀਅਮ ਵੀ ਸੋਲਡ ਆਊਟ ਹੋ ਚੁੱਕਾ ਹੈ। ਜੀ ਹਾਂ, ਇਸ ਵਾਰ ਵੀ Diljit Dosanjh ਧੱਕ ਪਾ ਰਹੇ ਨੇ ਪੱਗ ਨੂੰ, punjabi ਨੂੰ, punjabi ਮਾਂ ਬੋਲੀ ਨੂੰ ਇੱਕ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਜਾਣ ਵਾਲੇ Diljit Dosanjh ਇਸ ਵਾਰ ਫਿਰ ਆਪਣੇ ਸੈਕਿੰਡ ਪਾਰਟ ਜਿਹੜਾ ਉਹਨਾਂ ਨੇ ਸ਼ੁਰੂ ਕੀਤਾ ਆ diluminati tour ਦਾ, ਤੇ ਉਹਦਾ ਜਿਹੜਾ ਇੱਕ ਸ਼ੋਅ ਹੋਰ ਟੋਰਾਂਟੋ ਦਾ ਸ਼ੋਅ ਜਿਹੜਾ ਸੋਲਡ ਆਊਟ ਹੋ ਚੁੱਕਿਆ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, Diljit Dosanjh ਨੇ ਜਿਹੜਾ ਅ, ਪਹਿਲੋਂ ਜਿਹੜਾ diluminati tour ਸ਼ੁਰੂ ਕੀਤਾ ਸੀਗਾ ਤਾਂ ਉਸਦੇ ਜਿੰਨੇ ਵੀ ਸ਼ੋਅ ਸੀਗੇ ਸਾਰੇ ਸੋਲਡ ਆਊਟ ਗਏ ਸੀ। ਉਸ ਤੋਂ ਬਾਅਦ ਅ, ਜੇ ਉਸ ਤੋਂ ਪਹਿਲਾਂ ਗੱਲ ਕਰੀਏ, ਕੋਚੇਲਾ ਦੇ ਵਿੱਚ ਉਹ ਧੱਕ ਪਾ ਕੇ ਆਏ ਸੀਗੇ ਤੇ ਉਸ ਤੋਂ ਬਾਅਦ ਅੰਬਾਨੀਆਂ ਦੇ ਸ਼ੋਅ ਲਾ ਕੇ ਆਏ ਸੀਗੇ। ਉਸ ਤੋਂ ਬਾਅਦ ਚਮਕੀਲਾ ਨੈਟਫਲਿਕਸ ਤੇ ਰਿਲੀਜ਼ ਹੋਈ ਸੀਗੀ, ਉਸ ਤੋਂ ਬਾਅਦ ਜੱਟ ਐਂਡ ਜੂਲੀਅਟ ਥ੍ਰੀ ਰਿਲੀਜ਼ ਹੋਈ ਆ। ਤਾਂ ਸਾਰੇ ਪਾਸੇ ਬਾਲੀਵੁੱਡ ਦੇ ਵਿੱਚ, pollywood ਦੇ ਵਿੱਚ, ਕੰਸਰਟ ਦੇ ਵਿੱਚ, ਹਰ ਪਾਸੇ ਹਰ ਪਾਸੇ Diljit Dosanjh ਅ, ਛਾਏ ਪਏ ਨੇ। ਤਾਂ ਨਿੱਕੇ ਨਿੱਕੇ ਫੈਨਸ, ਬਜ਼ੁਰਗ, ਔਰਤਾਂ, ਜਵਾਨ, ਹਰ ਕੋਈ Diljit Dosanjh ਦਾ ਫੈਨ ਹੋਇਆ ਪਿਆ। ਤਾਂ ਇੱਕ ਖੂਬਸੂਰਤ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਲੱਗੇ, ਜਿਸ ਦੇ ਵਿੱਚ Diljit Dosanjh ਨੇ ਆਪਣਾ ਇੱਕ ਬਹੁਤ ਪੁਰਾਣਾ Romantic ਗਾਣਾ ਗਾਇਆ ਹੈ। ਸੋ ਗਾਣਾ ਕੀ ਹੈ, ਤੁਸੀਂ ਆਪ ਇਸ ਵੀਡੀਓ ਰਾਹੀਂ ਦੇਖ ਸਕਦੇ ਹੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ Diljit Dosanjh ਦਾ ਤੁਹਾਨੂੰ ਸਭ ਤੋਂ ਪਿਆਰਾ ਗਾਣਾ ਕਿਹੜਾ ਲੱਗਦਾ ਹੈ। ਸੋ ਸਭ ਤੋਂ ਪਹਿਲਾਂ ਵੀਡੀਓ ਦੇਖੋ ਤੇ ਉਸ ਤੋਂ ਬਾਅਦ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
ਦੇ ਵਿੱਚ ਸੁਪਨਾ ਵੀ ਉਹ ਨੈਣਾਂ ਨੂੰ ਲੋੜ ਤੇਰੀ ਦੂਰ ਵੀ ਰਹਿ। ਤੇਰੇ ਮੈਂ ਲੋਕਾਂ ਵਾਂਗੂ ਤੇਰੇ ਕੋਲ ਵੀ ਰਹਿ।